ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਵਾ। ਇੱਕ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਵਧੀਆ।
ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਮਿੰਟੋ ਮਿੰਟੀ ਵਿਕ ਗਿਆ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੀ ਡਿਪਟੀ ਏ।
ਹਾਂਜੀ।
ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ 11-12 ਦਿਨ ਹੋ ਗਏ ਜੀ।
11-12 ਦਿਨ ਹੋ ਗਏ ਆ।
11-12 ਕਿਲੋ ਹੀ ਮੰਨ ਲਓ ਦੁੱਧ ਤਿਆਰ ਆ।
ਅੱਛਾ।
ਕੋਈ ਕੰਡੇ ਨਾਲ ਮਿਣ ਲੇ, ਲੀਟਰ ਲੈ ਆਵੇ ਆਪਣਾ, ਭਾਵੇਂ ਘਰੋਂ ਲੈ ਆਵੇ।
ਠੀਕ ਆ।
ਜਿੰਨੇ ਕਿਲੋ ਘਟਦੇ ਜਾਣਗੇ ਨਾ ਮੇਰੇ ਘਰ, ਓਨੇ ਹਜ਼ਾਰ ਘਟਾ ਦਾਂਗੇ।
ਅੱਛਾ। ਠੀਕ ਆ।
ਉਹ ਵੀ ਭਾਜੀ ਮੇਰੇ ਘਰ।
ਤੁਹਾਡੇ ਇੱਥੇ?
ਤਸੱਲੀ ਕਰੇ ਇੱਥੇ।
ਠੀਕ ਆ।
ਹਾਂਜੀ, ਠੀਕ ਹੈ ਨਾ ਗੱਲ?
ਠੀਕ ਹੈ।
ਤਸੱਲੀ ਕਰੇ, ਅਸੀਂ ਤਾਂ ਹਰ ਵੀਡੀਓ 'ਚ ਜਾਂਦੇ, ਆਪਣੀ ਤਸੱਲੀ ਕਰਕੇ ਡੰਗਰ ਲਓ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਈ 13-14 ਕਿਲੋ ਚਵਾਈ ਜਾਊ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਹੈਗੀ ਕ੍ਰੋਸ ਪੰਚ ਆ, ਫੈਟ ਫੂਟ ਚੰਗੀ ਆਈ ਜਾਣੀ ਹੈ ਇਹਦੀ।
ਦੂਜਾ ਸੂਆ ਜੀ।
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ, ਥੱਲਿਓਂ ਬੜੀ ਤਿਆਰ ਹੋਈ ਆ ਜਿਹੜੀ।
ਮਾੜਾ ਬੱਚਾ ਲਵਾ ਦਈਏ ਭਾਜੀ?
ਦਿਖਾ ਦਿਓ।
ਪਰ ਰੱਸੀ ਸੁੱਟੀ।
ਆ ਥਣ ਦੇਖ ਸਕਦੇ ਆ ਆਪਾਂ ਲਾਗੇ ਤੋਂ ਇਹਦੇ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਬਾਕੀ ਇਹ ਆ ਵੀ ਚਵਾ ਜਿਹੜਾ ਬਿਲਕੁਲ ਸਾਫ਼ ਆ ਸਾਰੇ ਥਣਾਂ ਦਾ।
ਭਾਜੀ, ਹਵਾਨੇ ਦਾ ਥੋੜਾ ਇੱਕ ਕੱਟ ਹੀ ਟੇਢਾ, ਇੱਧਰ ਦਿਖਾ ਦਿਓ ਮਾੜਾ ਜਿਹਾ ਗਾੜੀ। ਆ ਕੱਟ ਹੀ ਥੋੜਾ ਟੇਢਾ, ਬਾਕੀ ਇੱਕ ਧਾਰ ਦਾ ਫਰਕ ਨਾ ਹੋਊ ਵੈੜ ਦਾ।
ਠੀਕ। ਠੀਕ ਹੈ ਜੀ।
ਆ ਕੱਟ ਹੀ ਥੋੜਾ ਜਿਹਾ ਮਗਰੋਂ ਨਾ ਟੇਢਾ ਜਿਹਾ ਰੱਖਦੀ ਆ।
ਠੀਕ ਹੈ।
ਐ ਪੂਰਾ ਥਣ ਵੇਖ ਲਓ, ਬਰਾਬਰ ਆ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਭਾਜੀ, ਕੋਈ ਗੱਡੀ ਲੈ ਆਵੇ ਨਾ, ਜੇ ਧਾਰਾਂ ਦਾ ਕੋਈ ਫਰਕ ਪੈ ਜੇ, ਕਿਰਾਇਆ ਮੈਂ ਦਊਂ।
ਹਾਂਜੀ। ਅੱਛਾ।
ਇੱਥੇ ਆ ਕੇ ਚੋ ਲੇ ਆਪਣੀ, ਜੇ ਦੂਰੋਂ ਕੋਈ ਵੀਰ ਗੱਡੀ ਤੇ ਵੀ ਆ ਜਾਊ ਨਾ।
ਅੱਛਾ।
ਤੇ ਕੋਈ ਉਤਰ ਕੱਟ ਥੋੜਾ ਟੇਢਾ ਰੱਖਦੀ ਆ।
ਠੀਕ ਆ।
ਹਾਂਜੀ, ਬਾਕੀ ਧਾਰਾਂ ਦਾ ਨਹੀਂ ਫਰਕ ਹੈਗਾ, ਨਾੜਾਂ ਨੂੜਾਂ ਕਿੱਦਾਂ ਹਵਾਨੇ ਦੇ।
ਠੀਕ ਆ, ਦੇਖ ਸਕਦੇ ਹੋ, ਉਤਰਾ ਬਰਾਬਰ ਹੈ ਸਾਰਾ।
ਬਰਾਬਰ ਹੈ।
ਤੇ ਕਿੰਨਾ ਮੁੱਲ ਫਿਰ ਇਹਦਾ?
ਮੁੱਲ ਭਾਜੀ ਤੁਹਾਨੂੰ ਪਤਾ ਭਾਵੇਂ 40-41 ਕਰ ਲਈਏ ਵੈੜ ਦਾ।
ਹਾਂਜੀ।
ਵੈੜ ਸਫਾਈਆਂ ਵਾਲੀ ਬੜੀ ਆ।
ਹਾਂਜੀ।
37,000 ਦੀ ਵੈੜ ਦੇ ਦਈਏ।
ਕਿੰਨੇ ਦੀ?
37 ਦੀ।
37,000 ਦੀ।
ਹਾਂਜੀ।
ਕੀ ਕਰਨਾ ਵਿੱਚ ਮਾਣ ਤਾਣ ਹੋਰ?
ਨਹੀਂ, ਕਰਾ ਲਓ ਮਾਣ ਤਾਣ, ਖੁੱਲ੍ਹਾ ਕਰਾ ਲਓ, ਕੋਈ ਗੱਲ ਨਹੀਂ।
35 ਦੀ?
32 ਦੀ ਦੇ ਦਈਏ।
32,000 ਦੀ।
32,000 ਦੀ ਦੇ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ?
ਕੋਈ ਗੱਲ ਨਹੀਂ, ਪੂਰੇ 30 ਦੀ ਦੇ ਦਾਂਗੇ।
ਪੂਰੇ 30 ਦੀ।
30 ਚੋਂ ਵੀ ਭਾਈ ਦੋ ਛੱਡ ਦਾਂਗੇ।
ਅੱਛਾ, 28,000 ਦੀ।
28,000 ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਚਵਾ ਦੋਗੇ ਮੌਕੇ ਤੇ?
ਦੁੱਧ ਭਾਜੀ 11 ਕਿਲੋ ਲੀਟਰ ਵਾਲਾ ਹੋਊਗਾ।
ਜਿਹੜਾ ਪੱਕਾ ਘਰੋਂ ਚਵਾ ਦੋਗੇ?
ਭਾਜੀ, ਚੋ ਕੇ ਖੜੇ ਕੋਈ।
ਠੀਕ ਹੈ ਜੀ।
ਤਸੱਲੀ ਕਰੇ ਆਪਣੀ, ਠੀਕ ਹੈ ਨਾ ਗੱਲ?
ਠੀਕ ਹੈ।
ਹਾਂਜੀ।
ਤੇ ਹੁਣ ਆਹ ਤੋਕੜ ਗੱਭਣ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ 4.5 ਮਹੀਨੇ ਚੈੱਕ ਪਾਸ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ 7 ਕਿਲੋ ਤੋਂ ਮਾਸਾ ਅੰਦਰ ਆ, ਛਿਆਂ ਤੋਂ ਵੱਧ ਜੀ।
ਠੀਕ ਜੀ। ਠੀਕ ਆ।
ਹਾਂਜੀ।
ਤੇ ਇਹਦਾ ਸੱਜਰ ਨੇ ਕਿੰਨਾ ਕੁ ਚਵਾਇਆ ਜੀ ਦੁੱਧ?
21-22 ਕਿਲੋ ਭਾਜੀ ਦੱਸਦੇ ਆ ਵੀ ਦਿੱਤਾ ਇਹਨੇ।
ਅੱਛਾ।
ਤੁਹਾਨੂੰ ਪਤਾ ਕਿਸੇ ਵੇਲੇ ਡੰਗਰ ਲੇਟ ਸ਼ੇਟ ਬਣਦਾ ਹੈ।
ਹਾਂਜੀ ਹਾਂਜੀ।
ਤੇ ਮੰਨ ਲਓ ਵੱਡੀ ਗਾਂ ਆ, ਬਾਕੀ ਵਿਖਾ ਦਿਓ ਮੈਨੂੰ।
ਤੇ ਹੁਣ 4 ਮਹੀਨਿਆਂ ਦੀ ਪੂਰੀ ਚੈੱਕ ਪਾਸ ਆ?
ਚੈੱਕ ਕਰਾ ਕੇ ਲਿਆਂਦੀ ਜੀ ਭਾਜੀ, ਐ ਥਣ ਭਾਜੀ ਓਕੇ ਆ।
ਠੀਕ ਜੀ।
ਇੱਧਰ ਦੇਖੋ, ਪਸਮੀ ਨਹੀਂ ਜੇ, ਮੋਟਰ ਹੀ ਲੱਗੀ ਆ।
ਠੀਕ ਆ।
ਹਾਂਜੀ।
ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ।
ਥਣਾਂ ਦੀ ਭਾਜੀ ਓਕੇ, ਪਤਾ ਗੱਲ ਤੋਕੜ ਗੱਬਣ ਡੰਗਰ ਸਾਂਭਣ ਦਾ ਫਾਇਦਾ, ਮੰਨ ਲਓ ਥਣ ਥੁਣ ਸਹੀ ਹੋਣ।
ਹਾਂਜੀ ਹਾਂਜੀ।
ਓਕੇ, ਥਣ ਚਾਰੇ ਆ ਬਰਾਬਰ ਆ।
ਠੀਕ ਆ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਨੂੰ।
6.5 ਕਿਲੋ ਦੁੱਧ ਹੈਗਾ ਜੀ।
ਪੱਕਾ ਦੁੱਧ ਹੈਗਾ 6.5 ਲੀਟਰ।
ਪੱਕਾ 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 ਜੀ।
ਬਾਕੀ ਥੋੜਾ ਜਿਹਾ ਪੱਕੀ ਜਗ੍ਹਾ ਤੋਂ ਕਰਦੀ ਇਹਦਾ ਇੱਧਰ ਦਾ ਪੈਰ ਇੱਕ ਮਗਰਲਾ ਬਣਨ ਵਾਲਾ ਵਾ ਜਿਹੜਾ ਨਹੁੰ ਵਧਿਆ ਇਹਦਾ ਥੋੜਾ।
ਪੱਕੇ ਥਣ ਕਰਦੀ ਭਾਜੀ ਥੋੜਾ ਜਿਹਾ।
ਉਹ ਦੇਖ ਸਕਦੇ ਨਹੁੰ ਵਧਿਆ ਜਿਹੜਾ ਇਹਦਾ ਥੋੜਾ ਜਿਹਾ।
ਠੰਡੀ ਬੜੀ ਤੇ ਲੈ ਉਹ ਮਾੜਾ ਜਿਹਾ ਗੱਡੀ ਕੈਮਰਾ। ਠੰਡੀ ਧੀਰੀ ਬੜੀ ਆ।
ਠੀਕ ਹੈ।
ਆ ਦੰਦ ਦੁੰਦ ਵੀ ਐ ਓਕੇ।
ਠੀਕ ਹੈ।
ਤੀਜਾ ਸੂਆ ਸੂਣੀ ਜੇ
ਤੇ ਥਣ ਦੇਖ ਸਕਦੇ ਆ ਤੇ ਬਾਕੀ ਮਿਲਕ ਇਹਨੂੰ ਵੀ ਚੰਗੀ ਲੱਗੀ ਇਹਦੇ ਵੀ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ ਆਪਾਂ?
ਗਾਈ ਤੇ ਭਾਜੀ ਤੁਹਾਨੂੰ ਪਤਾ ਸਮਾ ਕੇ 70,000 ਦੀ।
ਹਾਂਜੀ।
ਹੁਣ ਕਿੰਨੇ ਦੇਈਏ?
ਜੇ ਅੱਜ ਹੀ ਕਰੀਏ ਕਿ
ਦੇ ਦੀ ਅੱਧਿਆਂ ਦੀ, 35 ਦੀ
ਕਿੰਨੇ? 35 ਦੀ ਕਿ ਵਿੱਚੋਂ ਕਰੀਏ ਕਿ ਮਾਨਤਾਨ?
ਕਰਾ ਲਓ, ਕੋਈ ਗੱਲ ਨਹੀਂ ਮਾਨਤਾ।
ਆਪ ਹੀ ਜੈਸ ਨੋ ਕਰੋ।
30 ਦੀ ਦੇ ਦਈਏ,
30 ਚੋਂ ਕਿੰਨੇ ਛੱਡ ਦਈਏ?
27 ਦੀ ਦੇ ਦਾਂਗੇ।
27 ਦੀ ਕਿ ਹੋਰ ਕਰ ਦੋ ਕਿ ਛੋਟ?
ਹਾਂਜੀ। ਹੋਰ ਕਰਾਉਣੀ ਜੀ? ਕਿੰਨੀ ਕਰਾਉਣੀ ਜੀ ਹੋਰ?
ਆਪ ਹੀ ਕਰ ਦੋ, ਬਿਲਕੁਲ ਜੈਸ ਨੋ ਕਰ ਦੋ।
24 ਦੀ ਭਾਜੀ ਦੇ ਦਾਂਗੇ, 24,000 ਦੀ ਦੇ ਦਾਂਗੇ।
ਅੱਛਾ, 24,000 ਦੀ। ਠੀਕ ਹੈ।
ਆਹ 27,000 ਦੀ ਦੇ ਦਾਂਗੇ ਵੈੜ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਜੋੜਾ ਹੀ ਭਾਜੀ 52,000 ਦਾ ਦੇ ਦਾਂਗੇ, 26-26,000 ਦੇ ਹਿਸਾਬ ਨਾਲ।
ਅੱਛਾ, 26-26 ਹਜ਼ਾਰ ਦੇ ਹਿਸਾਬ ਨਾਲ ਦੇ ਦੋਗੇ।
ਹਾਂਜੀ, ਜੋੜਾ 52,000 ਦਾ ਦੇ ਦਾਂਗੇ।
ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਤਸੱਲੀ ਭਾਜੀ ਕਰਕੇ ਖੜੇ, ਠੀਕ ਹੈ ਨਾ ਗੱਲ? ਹਾਂਜੀ ਹਾਂਜੀ। ਬਾਕੀ।
ਠੀਕ ਹੈ ਜੀ।